ਤੋਂ ਐਮਐਲਏ ਨਰਿੰਦਰ ਕੌਰ ਭਰਾਜ ਦਾ ਜਿਹੜਾ ਟਰੱਕ ਯੂਨੀਅਨ ਵਾਲਾ ਮਸਲਾ ਹੈ, ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਕਿਸ ਤਰ੍ਹਾਂ ਦੇਖਦੇ ਹੋ? ਅੱਜ ਲਾਸਟ ਦਿਨ ਹੈ ਜੀ, 7 ਦਿਨਾਂ ਦਾ ਟਾਈਮ ਦਿੱਤਾ ਗਿਆ ਸੀ, ਕੋਈ ਗੱਲਬਾਤ, ਕੋਈ ਰਾਬਤਾ ਹੋਇਆ?
ਅਸੀਂ ਤਾਂ ਕਰ ਰਹੇ ਹਾਂ ਜੀ ਉਹਨਾਂ ਦੀ ਵੇਟ। ਅਸੀਂ ਤਾਂ ਕਹਿੰਦੇ ਹਾਂ ਵੀ ਪਹੁੰਚਣ ਉਰੇ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ ਜੀ। ਜਿਹੜੇ ਉਹਦੇ ਸਹੁੰਆਂ ਦੇ ਡਰਾਮੇ ਕਰਦੇ ਤੇ ਰੋਕਣ ਵਾਲੇ ਵੀ ਉਹਦੇ ਆਲੇ ਦੁਆਲੇ ਖੜੇ ਤੇ ਐਮਐਲਏ ਦੇ ਚਮਚੇ ਤੇ ਜਿਹੜੇ, ਸਾਰੀਆਂ ਗੱਲਾਂ ਦੇ ਉਹਨਾਂ ਤੋਂ ਜਵਾਬ ਲੈਂਦਾ ਮੈਂ ਜੀ। ਤਾਂ ਹੀ ਤਾਂ ਉਹ ਆਉਂਦੇ ਨਹੀਂ ਜੀ, ਜੇ ਜ਼ੋਰ ਆ ਉਹਨਾਂ ਦੇ ਦਿਲ 'ਚ ਜੀ।
ਪ੍ਰਧਾਨ ਬਣੇ ਨੇ ਹੁਣ ਔਰ ਟਰੱਕ ਆਪਰੇਟਰ ਕੁਝ ਉਹ ਬਾਬਾ ਸਿੱਧ ਦੀ ਸਥਾਨ ਤੇ ਜਾ ਕੇ ਉਹਨਾਂ ਨੇ ਵੀ ਸਹੁੰ ਖਾਧੀ ਹੈ ਜੀ।
ਜਾਂ ਕੋਈ 55 ਲੱਖ ਰੁਪਈਆ ਦਿੱਤਾ ਹੋਵੇ ਵੀ ਇਹ ਗੱਲ ਦੀ ਮੈਂ ਸਹੁੰ ਚੱਕੀ ਆ ਇੱਥੇ ਬਾਬੇ ਸਿੱਧ ਦੇ ਆ ਕੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਉਹਨੂੰ ਮਜਬੂਰ ਕਰਿਆ ਗਿਆ ਜੀ ਸਹੁੰ ਖਾਣ ਵਾਸਤੇ। ਜਿਹੜੇ 2 ਕਰੋੜ ਰੁਪਏ ਇਹਨਾਂ ਨੇ ਖਾਧਾ, ਉਹ ਕਢਾਉਣਾ ਇਹਨਾਂ ਤੋਂ। ਉਹ ਸਾਰੇ ਡਰਾਮੇ ਦੇ ਵੀ ਉਰੇ ਲੜਾਈ ਹੋਵੇ, ਐਮਐਲਏ ਵਾਲੇ ਪਾਸਿਓਂ ਦੂਜੇ ਪਾਸੇ ਵਗ ਜੇ। ਤਾਂ ਸਾਨੂੰ ਸਾਰੀਆਂ ਗੱਲਾਂ ਦਾ ਪਤਾ ਜੀ, ਅਸੀਂ ਕਿਹੜਾ ਹੁਣ ਨਿਆਣੇ। ਵੀ ਤੂੰ ਆਹ ਗੱਲ ਦਾ ਨੇਮ ਕਰਦਾ ਵੀ ਐਮਐਲਏ ਦੇ ਘਰ ਵਾਲੇ ਸਾਨੂੰ ਕਹਿਣ ਦੀ ਵੀ ਅਸੀਂ ਨਵੀਂ ਗੱਡੀ ਲੈ ਰਹੇ। ਮੈਂ ਪੁੱਛਦਾ ਉਹਨਾਂ ਨੂੰ, ਉਹਨਾਂ ਨੂੰ ਇੱਕ ਗੱਲ ਵੀ ਨਹੀਂ ਆਉਣੀ ਜਿਹੜੇ ਮੈਂ ਉਹਨਾਂ ਨੂੰ ਸਵਾਲ ਪੁੱਛੂੰਗਾ।
ਤਾਂ ਕਿਉਂ ਕੀਤਾ ਜੀ, ਜਦੋਂ ਤੁਸੀਂ ਇੰਨਾ ਸਾਥ ਦਿੱਤਾ, ਤੁਸੀਂ ਉਹਨਾਂ ਦੇ ਨਾਲ ਰਹੇ, ਆਪਣੀਆਂ ਗੱਡੀਆਂ ਲੈ ਕੇ ਨਾਲ ਜਾਂਦੇ ਰਹੇ?
ਪੈਸੇ ਦੀ ਮਜਬੂਰੀ ਕਰਕੇ ਕਰਿਆ ਜੀ। ਅੱਜ ਇਹਦੇ ਨਾਲ ਧੋਖਾ ਹੋ ਰਿਹਾ ਜੀ, ਗੱਡੀਆਂ ਗੱਡੀਆਂ ਮਟਾਈਆਂ ਜਾ ਰਹੀਆਂ, ਕੱਲ ਨੂੰ ਕਿਸੇ ਨੂੰ ਫਿਰ ਤਾਂ ਰੁਜ਼ਗਾਰ ਹੀ ਨਹੀਂ ਕਰਨ ਦੇਣਾ ਜੀ। ਕਿਸੇ ਦੇ ਬਾਪ ਦੀ ਯੂਨੀਅਨ ਆ, ਨਾ ਮੇਰੇ ਬਾਪ ਦੀ ਆ, ਨਾ ਕਿਸੇ ਹੋਰ ਦੇ ਬਾਪ ਦੀ ਹੈ ਜੀ ਇਹ ਯੂਨੀਅਨ।
ਸੰਗਰੂਰ ਤੋਂ ਐਮਐਲਏ ਨਰਿੰਦਰ ਕੌਰ ਭਰਾਜ ਦਾ ਜਿਹੜਾ ਟਰੱਕ ਯੂਨੀਅਨ ਵਾਲਾ ਮਸਲਾ ਹੈ, ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਨਰਿੰਦਰ ਕੌਰ ਭਰਾਜ ਵੱਲੋਂ ਕਾਫੀ ਬਿਆਨ ਦਿੱਤੇ ਗਏ, ਇੱਥੋਂ ਤੱਕ ਕਿ ਆਪਣੇ ਪੁੱਤਰ ਦੀ ਸਹੁੰ ਚੱਕ ਦਿੱਤੀ ਗਈ ਕਿ ਇਸ ਮਸਲੇ 'ਚ ਮੇਰਾ ਕੋਈ ਲੈਣਾ ਦੇਣਾ ਨਹੀਂ। ਉਸ ਤੋਂ ਬਾਅਦ ਮਨਜੀਤ ਸਿੰਘ ਕਾਕਾ ਜੀ ਰੋੜੇਵਾਲ ਸਾਹਿਬ ਸੰਤ ਬਾਬਾ ਪੂਰਨ ਦਾਸ ਜੀ ਦੇ ਅਸਥਾਨ ਤੇ ਪਹੁੰਚਦੇ ਨੇ। 7 ਦਿਨਾਂ ਦਾ ਟਾਈਮ ਲਿੱਤਾ ਜਾਂਦਾ, ਇੱਕ ਹਫ਼ਤੇ ਦਾ, ਕਿ ਅਸੀਂ ਇੱਥੇ ਆਵਾਂਗੇ, ਜੇ ਨਰਿੰਦਰ ਕੌਰ ਭਰਾਜ ਸਹੀ ਨੇ ਤਾਂ ਇੱਥੇ ਆ ਕੇ ਨੇਮ ਚੱਕ ਦੇਣ। ਸੋ ਅੱਜ ਲਾਸਟ ਦਿਨ ਆ, ਵੱਡੇ ਇਕੱਠ ਰੱਖੇ ਗਏ ਨੇ ਰੋੜੇਵਾਲ ਵਿਖੇ। ਬਾਈ ਕਾਕਾ ਜੀ ਨੇ ਸਾਡੇ ਨਾਲ। ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਚੜ੍ਹਦੀ ਕਲਾ ਬਾਈ ਜੀ?
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਹਾਂ।
ਕਿਸ ਤਰ੍ਹਾਂ ਦੇਖਦੇ ਹੋ? ਅੱਜ ਲਾਸਟ ਦਿਨ ਹੈ ਜੀ, 7 ਦਿਨਾਂ ਦਾ ਟਾਈਮ ਦਿੱਤਾ ਗਿਆ ਸੀ, ਕੋਈ ਗੱਲਬਾਤ, ਕੋਈ ਰਾਬਤਾ ਹੋਇਆ?
ਅਸੀਂ ਤਾਂ ਕਰ ਰਹੇ ਹਾਂ ਜੀ ਉਹਨਾਂ ਦੀ ਵੇਟ। ਅਸੀਂ ਤਾਂ ਕਹਿੰਦੇ ਹਾਂ ਵੀ ਪਹੁੰਚਣ ਉਰੇ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ ਜੀ। ਜਿਹੜੇ ਉਹਦੇ ਸਹੁੰਆਂ ਦੇ ਡਰਾਮੇ ਕਰਦੇ ਤੇ ਰੋਕਣ ਵਾਲੇ ਵੀ ਉਹਦੇ ਆਲੇ ਦੁਆਲੇ ਖੜੇ ਤੇ ਐਮਐਲਏ ਦੇ ਚਮਚੇ ਤੇ ਜਿਹੜੇ, ਅਸੀਂ ਤਾਂ ਕਹਿੰਦੇ ਅੱਜ ਉਰੇ ਆਉਂਦੇ, ਨਾਲ ਆ ਜਾਂਦੇ ਚਮਚੇ ਸਾਰੇ, ਉਰੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਂਦਾ, ਪਤਾ ਲੱਗ ਜਾਂਦਾ। ਮੈਂ ਉਹਨਾਂ ਨੂੰ ਜਦੋਂ ਸਵਾਲ ਪੁੱਛਦਾ ਵੀ ਗੁਟਕਾ ਸਾਹਿਬ ਦੀ ਸਹੁੰ ਤੇ ਖਾਧੀ ਨਹੀਂ ਤੀ, ਸਾਰੀਆਂ ਗੱਲਾਂ ਦੇ ਉਹਨਾਂ ਤੋਂ ਜਵਾਬ ਲੈਂਦਾ ਮੈਂ ਜੀ। ਤਾਂ ਹੀ ਤਾਂ ਉਹ ਆਉਂਦੇ ਨਹੀਂ ਜੀ, ਜੇ ਜ਼ੋਰ ਆ ਉਹਨਾਂ ਦੇ ਦਿਲ 'ਚ ਜੀ।
ਨਹੀਂ, ਉਹ ਨਹੀਂ ਆਏ ਉਹਨਾਂ ਦੇ, ਪਰ ਜਿਹੜੇ ਟਰੱਕ ਆਪਰੇਟਰ ਨੇ ਵਿੱਕੀ ਬਾਜਵਾ ਜੀ, ਜਿਹੜੇ ਟਰੱਕ ਪ੍ਰਧਾਨ ਬਣੇ ਨੇ ਹੁਣ ਔਰ ਟਰੱਕ ਆਪਰੇਟਰ ਕੁਝ ਉਹ ਬਾਬਾ ਸਿੱਧ ਦੀ ਸਥਾਨ ਤੇ ਜਾ ਕੇ ਉਹਨਾਂ ਨੇ ਵੀ ਸਹੁੰ ਖਾਧੀ ਹੈ ਜੀ ਕਿ ਟਰੱਕ ਯੂਨੀਅਨ ਨੂੰ ਤੇ ਨਰਿੰਦਰ ਕੌਰ ਭਰਾਜ ਨੂੰ ਬਦਨਾਮ ਕਰਨ ਲਈ ਕਾਕਾ ਇਹ ਕੰਮ ਕਰ ਰਿਹਾ।
ਇਹ ਸਾਰੇ ਡਰਾਮੇ ਕਰੇ ਜਾ ਰਹੇ ਨੇ ਜੀ, ਸਾਰੀ ਯੂਨੀਅਨ ਨੂੰ ਪਤਾ ਵੀ ਕੀ ਹੋ ਰਿਹਾ। ਉਹਨੂੰ ਮਜਬੂਰ ਕਰਿਆ ਗਿਆ ਜੀ ਸਹੁੰ ਖਾਣ ਵਾਸਤੇ, ਮਜਬੂਰ ਕਰਕੇ ਭੇਜਿਆ ਗਿਆ ਉੱਥੇ। ਸਾਨੂੰ ਸਾਰੀਆਂ ਗੱਲਾਂ ਪਤਾ ਲੱਗ ਰਹੀਆਂ ਜੀ। ਹੁਣ ਅਸੀਂ ਕਿਹੜਾ, ਸਾਡੇ ਵੀ ਉੱਥੇ ਯੂਨੀਅਨ ਚ 19 ਬੰਦੇ ਨੇ ਜੀ। ਹੁਣ ਮੈਂ ਇੱਕ ਪਾਸੇ ਪ੍ਰਧਾਨਗੀ ਭਾਲਦਾ ਸੀ, ਮੇਰੇ ਗੈਲ ਕੋਈ ਬੰਦਾ ਨਾ ਹੋਵੇ, ਇਹ ਕਿਵੇਂ ਹੋ ਸਕਦਾ ਜੀ?
ਟਰੱਕ ਯੂਨੀਅਨ 'ਚ ਜੇ ਜਿੰਨਾ ਉਹਨਾਂ ਦਾ ਹਿੱਸਾ ਉਨਾ ਹੀ ਮੇਰਾ ਹਿੱਸਾ ਜੀ ਟਰੱਕ ਯੂਨੀਅਨ 'ਚ।
ਪਰ ਉਹ ਤਾਂ ਕਹਿੰਦੇ ਤੁਸੀਂ ਟਰੱਕ ਯੂਨੀਅਨ ਨੂੰ ਬਦਨਾਮ ਕਰ ਰਹੇ ਹੋ, ਤੁਹਾਡੀ ਉੱਥੇ ਮੈਂਬਰਸ਼ਿਪ ਰੱਦ ਕਰ ਦਿੱਤੀ ਜਾਊਗੀ।
ਐ ਮੇਰੀ ਮੈਂਬਰਸ਼ਿਪ ਕਿਵੇਂ ਰੱਦ ਹੋ ਜੂਗੀ ਜੀ? ਮੇਰੀ ਮੈਂਬਰਸ਼ਿਪ ਨਹੀਂ ਰੱਦ ਹੋ ਸਕਦੀ।
ਵੀਡੀਓ ਵਾਇਰਲ ਹੋ ਰਹੀ ਹੈ ਜੀ।
ਉਹ ਵੀਡੀਓ ਵਾਇਰਲ ਕਰ ਰਹੇ ਨੇ, ਸਾਰਾ ਕੁਝ ਕਰ ਰਹੇ ਜੀ, ਮੇਰੀ ਮੈਂਬਰਸ਼ਿਪ ਰੱਦ ਹੋ ਹੀ ਨਹੀਂ ਸਕਦੀ ਜੀ। ਮੈਂ ਯੂਨੀਅਨ ਨੂੰ ਬਚਾਉਣ ਤੇ ਲੱਗਿਆ ਹੋਇਆ, ਨਾ ਕਿ ਮੈਂ ਯੂਨੀਅਨ ਦਾ ਕੰਮ ਖਰਾਬ ਕਰਨ ਤੇ ਲੱਗਿਆ ਹਾਂ ਜੀ। ਜਿਹੜੇ 2 ਕਰੋੜ ਰੁਪਏ ਇਹਨਾਂ ਨੇ ਖਾਧਾ ਉਹ ਕਢਾਉਣਾ ਇਹਨਾਂ ਤੋਂ। ਇਹ ਸਾਰੇ ਡਰਾਮੇ ਕਰ ਰਹੇ ਨੇ ਜੀ ਵੀ ਕਿਵੇਂ ਨਾ ਕਿਵੇਂ ਇਹਨੂੰ ਪਿੱਛੇ ਹਟਾਈਏ। ਉਹਦੇ ਜਿਹੜਾ ਇਹਨਾਂ ਨੇ ਰੱਖਿਆ ਸੀ ਮੈਂਬਰਸ਼ਿਪ ਭੰਗ ਜਾਂ ਕੁਝ ਹੋਰ ਵੀ ਰੱਖੀ ਤੀ ਇਹਨਾਂ ਨੇ ਗੱਲਬਾਤ, ਉਹ ਸਾਰੇ ਡਰਾਮੇ ਤੇ ਵੀ ਉਰੇ ਲੜਾਈ ਹੋਵੇ, ਐਮਐਲਏ ਵਾਲੇ ਪਾਸਿਓਂ ਦੂਜੇ ਪਾਸੇ ਵਗ ਜੇ ਤਾਣਾ। ਸਾਨੂੰ ਸਾਰੀਆਂ ਗੱਲਾਂ ਦਾ ਪਤਾ ਜੀ, ਅਸੀਂ ਕਿਹੜਾ ਹੁਣ ਨਿਆਣੇ ਆ, 20 ਸਾਲ ਦੇ ਕੰਮ ਕਰ ਰਹੇ ਜੀ।
ਕੋਈ ਦਬਾਅ ਤੁਹਾਡੇ ਤੇ, ਕੋਈ ਪ੍ਰੈਸ਼ਰ, ਕੋਈ ਧਮਕੀ ਵਗੈਰਾ ਤਾਂ ਨਹੀਂ ਤੁਹਾਨੂੰ ਕੋਈ?
ਆ ਸਾਰੀਆਂ ਦਬਾਏ ਨੇ ਜੀ, ਧਮਕੀਆਂ ਹੀ ਨੇ, ਤੁਹਾਡੇ ਸਾਹਮਣੇ ਹੀ ਆ ਜੀ ਜਿਹੜਾ ਹੋ ਰਿਹਾ ਸਾਰਾ ਕੁਝ ਯੂਨੀਅਨ 'ਚ। ਅਸੀਂ ਪਰ ਪਿੱਛੇ ਨਹੀਂ ਹਟਦੇ, ਨਾ ਅਸੀਂ ਦਬੀਏ। ਹਾਂਜੀ।
ਤੁਸੀਂ ਕਹਿ ਰਹੇ ਹੋ ਕਿ ਜਿਹੜੇ ਪ੍ਰਧਾਨ ਸਾਹਿਬ ਨੇ ਬਾਜਵਾ ਸਾਹਿਬ, ਉਹਨਾਂ ਨੂੰ ਡਰਾ ਧਮਕਾ ਕੇ ਜਾਂ ਪ੍ਰੈਸ਼ਰ ਦੇ ਨਾਲ ਉੱਥੇ ਨੇਮ ਚੱਕਣ ਦੇ ਲਈ ਭੇਜਿਆ ਗਿਆ। ਲੱਗਦਾ ਹੈ ਕਿ ਉਹਨਾਂ ਦਾ ਇਸ ਵਿੱਚ ਕੋਈ ਮਸਲੇ 'ਚ ਲੈਣ ਦੇਣ ਸੀਗਾ? ਉਹ ਕਹਿ ਰਹੇ ਨੇ ਕਿ ਫੋਰਚੂਨਰ ਦਾ ਕਹਿ ਰਹੇ ਨੇ ਜਾਂ ਪੈਸਿਆਂ ਦਾ ਕਹਿ ਰਹੇ ਨੇ, ਅਸੀਂ ਨੇਮ ਚੱਕਦੇ ਹਾਂ ਜੇ ਇਦਾਂ ਦੀ ਕੋਈ ਗੱਲ ਹੋਵੇ।
ਉਹਨਾਂ ਦਾ ਕੋਈ ਇਹਦੇ ਵਿੱਚ ਮੈਂ ਉਹਨਾਂ ਦਾ ਨਾਮ ਵੀ ਨਹੀਂ ਲੈਤਾ ਜੀ। ਦੇਖੋ ਨੇਮ ਚੱਕਣ ਵਾਲਾ ਉਹ ਆਪ ਗਏ ਨੇ, ਮੈਨੂੰ ਨਾਲ ਲੈ ਕੇ ਜਾਂਦੇ, ਮੈਂ ਪੁੱਛਦਾ ਉਹਨਾਂ ਨੂੰ ਸਵਾਲ ਵੀ ਆਹ ਗੱਲਾਂ ਹੋਈਆਂ ਨਹੀਂ, ਵੀ ਤੂੰ ਆਹ ਗੱਲ ਦਾ ਨੇਮ ਕਰਦਾ ਵੀ ਐਮਐਲਏ ਦੇ ਘਰ ਵਾਲੇ ਨੇ ਸਾਨੂੰ ਕਿਹਾ ਨਹੀਂ ਸੀ ਵੀ ਅਸੀਂ ਨਵੀਂ ਗੱਡੀ ਲੈ ਰਹੇ ਹਾਂ। ਮੈਂ ਪੁੱਛਦਾ ਉਹਨਾਂ ਨੂੰ, ਉਹਨਾਂ ਨੂੰ ਇੱਕ ਗੱਲ ਵੀ ਨਹੀਂ ਆਉਣ ਦੀ ਜਿਹੜੇ ਮੈਂ ਉਹਨਾਂ ਨੂੰ ਸਵਾਲ ਪੁੱਛੂੰਗਾ।
ਤੁਹਾਡੇ ਨਾਲ ਕੋਈ ਗੱਲਬਾਤ ਉਹਨਾਂ ਨੇ ਕੀਤੀ ਹੋਵੇ, ਫੋਨ ਤੇ ਕੋਈ ਰਾਬਤਾ ਹੋਇਆ ਹੋਵੇ, ਜਦੋਂ ਤੁਸੀਂ ਟਰੱਕ ਯੂਨੀਅਨ ਦੀ ਪ੍ਰਧਾਨਗੀ ਬਾਰੇ ਗੱਲ ਕੀਤੀ ਆ ਕਿ ਪਹਿਲਾਂ ਵੀ ਜਿਹੜੇ ਪੈਸਿਆਂ ਦੀ ਡਿਮਾਂਡ ਕਰਕੇ ਟਰੱਕ ਯੂਨੀਅਨ ਦੀਆਂ ਪ੍ਰਧਾਨਗੀਆਂ ਦਿੱਤੀਆਂ ਜਾਂਦੀਆਂ ਨੇ, ਕੋਈ ਗੱਲ ਉਸ ਤੋਂ ਬਾਅਦ?
ਕਿਸ ਨਾਲ ਜੀ?
ਜਿਹੜੇ ਪ੍ਰਧਾਨ ਸਾਹਿਬ ਜਿਹੜੇ ਹੁਣ ਬਣੇ ਨੇ, ਉਹਨਾਂ ਨੇ ਕੋਈ ਗੱਲਬਾਤ ਕੀਤੀ ਆ?
ਨਹੀਂ ਜੀ ਨਹੀਂ, ਉਹਨਾਂ ਨੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਜੀ, ਬਸ ਆਪਦਾ ਡਰਾਮਾ ਹੀ ਕਰਿਆ ਇਹ।
ਅੱਛਾ।
ਹਾਂਜੀ।
ਤੇ ਕਿਸ ਤਰ੍ਹਾਂ ਦੇਖਦੇ ਹੋ ਹੁਣ ਸੰਗਰੂਰ 'ਚ ਜੋ ਚੱਲ ਰਿਹਾ ਹੈ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਕਿਹਾ ਜਾਂਦਾ ਹੈ ਕਿ ਸੰਗਰੂਰ ਹੈ ਜਿਹੜੀ ਆਮ ਆਦਮੀ ਪਾਰਟੀ ਦਾ ਗੜ੍ਹ ਹੈ?
ਗੜ੍ਹ ਹੁਣ ਤੱਕ ਹੈਗਾ ਤੇ ਜੀ, ਹੁਣ ਨਹੀਂ ਹੈਗਾ। ਜੇ ਨਾ ਇਨਸਾਫ ਹੋਇਆ, ਇਹ ਨਾ ਇਨਸਾਫੀ ਮਿਲੀ ਸਾਨੂੰ, ਫਿਰ ਇਹ ਗੜ੍ਹ ਖਤਮ ਹੋ ਜਾਣਾ ਉਹਨਾਂ ਦਾ ਜੀ। ਸਾਰੇ ਲੋਕਾਂ ਨੂੰ ਪਤਾ ਲੱਗ ਜਾਣਾ ਵੀ ਇਹ ਡਰਾਮੇ ਨੇ ਸਾਰੇ, ਜੇ ਇਹਨਾਂ ਨੂੰ ਨਾ ਸਜ਼ਾ ਮਿਲੀ ਜਿਹੜਾ ਨੇ ਕਰਿਆ ਇਹ ਸਾਰਾ ਕੁਝ।
ਤੁਸੀਂ ਹੁਣ ਤੱਕ ਨਾਲ ਹੀ ਰਹੇ ਹੋ ਨਰਿੰਦਰ ਕੌਰ ਭਰਾਜ ਦੇ? ਤੁਸੀਂ ਕਹਿ ਰਹੇ ਸੀ ਕਿ ਸਕੂਟਰੀ ਤੇ ਜਾਂਦੇ ਸੀ ਜਦੋਂ, ਮੈਂ ਆਪਣੀ ਗੱਡੀ 'ਚ ਵੀ ਲੈ ਕੇ ਜਾਂਦਾ ਰਿਹਾ।
ਹਾਂਜੀ ਹਾਂ, ਨਾਲੇ ਰਹੇ ਹਾਂ ਜੀ, ਤੁਹਾਡੇ ਸਾਹਮਣੇ ਸਾਰੇ ਤੁਹਾਨੂੰ ਪ੍ਰੂਫ ਦੇ ਦੇ, ਮੇਰੇ ਨਾਲੇ ਜਾਂਦੇ, ਮੇਰੀ ਇਹ ਗੱਡੀ 'ਚ ਜਾਂਦੇ ਤੇ ਜਦੋਂ ਚੋਣ ਪ੍ਰਚਾਰ ਤੇ ਜਾਂਦੇ ਤੇ। ਅਸੀਂ ਤਾਂ ਉਹਨਾਂ ਦਾ ਦਿਲੋਂ ਕਰਿਆ ਸੀ, ਪਰ ਉਹਨਾਂ ਨੇ ਸਾਡੇ ਨਾਲ ਧੋਖਾ ਕਰਿਆ।
ਫਿਰ ਇਦਾਂ ਕਿਉਂ ਕੀਤਾ ਜੀ, ਜਦੋਂ ਤੁਸੀਂ ਇੰਨਾ ਸਾਥ ਦਿੱਤਾ, ਤੁਸੀਂ ਉਹਨਾਂ ਦੇ ਨਾਲ ਰਹੇ, ਆਪਣੀਆਂ ਗੱਡੀਆਂ ਲੈ ਕੇ ਨਾਲ ਜਾਂਦੇ ਰਹੇ, ਉਹਨਾਂ ਨੇ ਕਿਉਂ ਕੀਤਾ ਇਦਾਂ?
ਦੇਖ ਲਿਆ ਜੀ ਤੁਸੀਂ, ਉੱਥੇ ਪਹੁੰਚ ਗਏ ਨਾ ਗੱਲ ਤੇ, ਪੈਸੇ ਦੀ ਮਜਬੂਰੀ ਕਰਕੇ ਕਰਿਆ ਜੀ।
ਇਹ ਤਾਂ ਇਮਾਨਦਾਰ ਕਹਾਉਂਦੇ ਸੀਗੇ ਜੀ ਕਿ ਅਸੀਂ ਇਮਾਨਦਾਰ ਹਾਂ, ਜੋ ਪਹਿਲਾਂ ਹੋ ਗਿਆ ਹੋ ਗਿਆ, ਹੁਣ ਨਹੀਂ ਹੋਊਗਾ। ਭਗਵੰਤ ਮਾਨ ਸਾਹਿਬ ਕਹੀ ਜਾਂਦੇ ਨੇ ਕਿ ਜਿਹੜਾ 3 ਸਾਲਾਂ 'ਚ ਹੋਇਆ ਉਹ 70 ਸਾਲਾਂ 'ਚ ਨਹੀਂ ਕਦੇ ਹੋਇਆ।
ਬਹੁਤ ਤਾਂ ਸਾਹਮਣੇ ਹੀ ਹੈ ਜੀ ਜਿਹੜਾ ਹੋਇਆ ਫਿਰ ਤੁਹਾਨੂੰ। ਅਸੀਂ ਤਾਂ ਸੀਐਮ ਸਾਹਿਬ ਨੂੰ ਕਹਿੰਦੇ ਹਾਂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾ ਦੇਣਾ, ਇਨਸਾਫ ਮਿਲਣਾ ਚਾਹੀਦਾ ਸਾਨੂੰ।
ਜੀ, ਸਿੱਟ ਦਾ ਵੀ ਕਿਹਾ ਜਾ ਰਿਹਾ ਕਿ ਸਿੱਟ ਬਣੀ ਸੀ ਉੱਥੇ ਕੋਰਟ 'ਚ, ਉਹ ਸਿੱਟ ਦਾ ਕੀ ਚੱਲ ਰਿਹਾ ਜੀ? ਬਹੁਤ ਤਾਂ ਇਹ ਵੀ ਚਰਚਾ ਚੱਲਦੀ ਹੈ ਕਿ ਕੋਰਟ 'ਚੋਂ ਤੁਹਾਨੂੰ ਵਾਪਸ ਮੋੜ ਦਿੱਤਾ ਗਿਆ।
ਸਾਨੂੰ ਕੋਰਟ 'ਚੋਂ ਕੋਈ ਵਾਪਸ ਨਹੀਂ ਮੋੜੇ ਜੀ, ਸਿੱਟ ਤਿਆਰ ਆ ਜੀ। ਸਿੱਟ ਦਾ ਅੱਜ ਸਾਡੇ ਕੋਲੇ ਸਮਾਂ ਆਇਆ ਹੋਇਆ ਤੇ ਜੀਤ ਅਖਬਾਰ 'ਚ ਵੀ ਆਇਆ ਹੋਇਆ। ਦੇਖੋ, ਸਿੱਟ ਨੇ ਸਾਨੂੰ ਅੱਜ ਬੁਲਾਇਆ ਗਿਆ ਤੇ ਅਸੀਂ ਸਿੱਟ ਨੂੰ ਲਿਖ ਕੇ ਦਿੱਤਾ ਵੀ ਕੋਈ ਗੱਲ ਨਹੀਂ, ਵੀ ਅੱਜ ਸਾਡਾ ਇੱਕ ਦਿਨ ਰਹਿੰਦਾ ਜੀ ਰੋੜੇਵਾਲ ਸਾਹਿਬ ਬਾਬੇ ਨੇ, ਵੀ ਅਸੀਂ ਤੁਹਾਡੇ ਕੋਲੇ ਗਾਹਾਂ ਵਾਲਾ ਸਮਾਂ ਸਾਨੂੰ ਜੋ ਵੀ ਦੋਗੇ ਉੱਥੇ ਪਹੁੰਚਾਂਗੇ।
ਅੱਜ ਵੱਡੇ ਇਕੱਠ ਕਰਕੇ ਪਹੁੰਚੇ ਹੋ ਜੀ, ਟਰੱਕ, ਗੱਡੀਆਂ, ਬੱਸਾਂ ਭਰ ਕੇ ਇੱਥੇ ਆ ਰਹੇ ਨੇ ਤੁਹਾਡੇ ਸਾਥੀ, ਤੇ ਇਹ ਐਡਾ ਇਕੱਠ ਕਿਸ ਲਈ ਜੀ?
ਇਹ ਇਕੱਠ ਇਸੇ ਲਈ ਆ ਰਹੇ ਜੀ ਵੀ ਤੇਰੇ ਨਾਲ ਨਾਇਨਸਾਫੀ ਹੋ ਰਹੀ ਹੈ ਜੀ। ਸਾਰੇ ਲੋਕ।
ਇਹ ਟਰੱਕ ਆਪਰੇਟਰ ਨੇ ਜਾਂ ਪਿੰਡਾਂ ਚੋਂ ਨੇ ਜੀ?
ਸਾਡੇ ਸਾਰੇ ਪਿੰਡੋਂ ਆ ਰਹੇ ਨੇ ਜੀ, ਟਰੱਕ ਆਪਰੇਟਰ ਵੀ ਆ ਰਹੇ ਨੇ, ਬਹੁਤ ਜ਼ਿਆਦਾ ਆ ਰਹੇ ਨੇ, ਸਾਰੇ ਪਿੰਡਾਂ 'ਚੋਂ ਆ ਰਹੇ ਨੇ ਵੀ ਅੱਜ ਇਹਦੇ ਨਾਲ ਧੋਖਾ ਹੋ ਰਿਹਾ ਜੀ, ਗੱਡੀਆਂ ਗੱਡੀਆਂ ਮਟਾਈਆਂ ਜਾ ਰਹੀਆਂ, ਕੱਲ੍ਹ ਨੂੰ ਕਿਸੇ ਨੂੰ ਫਿਰ ਤਾਂ ਰੁਜ਼ਗਾਰ ਹੀ ਨਹੀਂ ਕਰਨ ਦੇਣਾ ਜੀ। ਕੋਈ ਨਵਾਂ ਬੰਦਾ ਵੀ ਉੱਠ ਕੇ ਰੁਜ਼ਗਾਰ ਕਰ ਸਕਦਾ ਜੀ। ਤੇ ਇਹਦੇ 'ਚ ਕਿਹੜਾ ਕਿ ਕਿਸੇ ਦੇ ਬਾਪ ਦੀ ਯੂਨੀਅਨ ਆ, ਨਾ ਮੇਰੇ ਬਾਪ ਦੀ ਆ, ਨਾ ਕਿਸੇ ਹੋਰ ਦੇ ਬਾਪ ਦੀ ਹੈ ਜੀ ਇਹ ਯੂਨੀਅਨ। ਇਹ ਤਾਂ ਸੰਸਥਾ ਇੱਕ ਸਾਡੀ ਭਾਈਚਾਰਕ ਤੌਰ ਤੇ ਚੱਲ ਰਹੀ ਹੈ, ਦੇਖੋ ਹਨਾ, ਇਹਨੂੰ ਕਿਹੜਾ ਹਟਾ ਦੂਗਾ ਪਿੱਛੇ ਜੀ।
ਟਰੱਕ ਯੂਨੀਅਨ 'ਚ ਬਹੁਤ ਹੁਣ ਹੋਰ ਵੀ ਕਈ ਜਗ੍ਹਾ ਤੋਂ ਇਦਾਂ ਦੇ ਮਾਮਲੇ ਸਾਹਮਣੇ ਆ ਰਹੇ ਨੇ ਜੀ, ਜਿਹੜੇ ਬੰਦੇ ਟਰੱਕ ਯੂਨੀਅਨ ਨਾਲ ਸੰਬੰਧਿਤ ਹੀ ਨਹੀਂ ਹੈਗੇ, ਪਿੰਡਾਂ 'ਚੋਂ ਚੱਕ ਚੱਕ ਕੇ ਉੱਦਾਂ ਹੀ ਪ੍ਰਧਾਨ ਲਾਏ ਜਾ ਰਹੇ ਨੇ ਜਿਨ੍ਹਾਂ ਕੋਲ ਇੱਕ ਵੀ ਟਰੱਕ ਨਹੀਂ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਨਾਭੇ 'ਚ ਵੀ ਇੱਕ ਧਰਨਾ ਲੱਗਿਆ ਜੀ 2 ਦਿਨ ਪਹਿਲਾਂ, ਅੱਜ ਭਾਦਸੋਂ 'ਚ ਵੀ ਪਤਾ ਲੱਗ ਰਿਹਾ ਕਿ ਕੋਈ ਇਦਾਂ ਦਾ ਟਰੱਕ ਪ੍ਰਧਾਨ ਬਣਾ ਦਿੱਤਾ ਗਿਆ।
ਇਹਦਾ ਸਾਰੇ ਟਰੱਕ ਆਪਰੇਟਰਾਂ ਨੂੰ ਇਕੱਠੇ ਹੋ ਕੇ ਏਕਾ ਕਰਨਾ ਪਊਗਾ ਜੀ, ਇਹ ਇੱਕ ਸਾਥ ਦੇਣਾ ਪਊਗਾ ਮੇਰਾ, ਫਿਰ ਇਹ ਟਰੱਕ ਯੂਨੀਅਨਾਂ 'ਚ ਇਲੈਕਸ਼ਨਾਂ ਹੋਣਗੀਆਂ, ਫਿਰ ਇਹ ਜਿਹੜਿਆਂ ਤੋਂ ਕਰੋੜਾਂ ਰੁਪਏ ਉਹਨਾਂ ਨੇ ਖਾਦੇ ਹੋਏ ਨੇ ਉਹ ਕਢਾਏ ਜਾਣਗੇ, ਜਿਹੜੇ ਪਿਛਲੇ ਸਾਲ ਘਪਲੇ ਕਰਕੇ ਗਏ ਨੇ, ਜਿਹੜੇ ਥੋਪੇ ਤੇ ਇਹਨਾਂ ਨੇ ਧੱਕੇ ਨਾਲ।
ਕਰੋੜਾਂ ਰੁਪਏ ਕਾਹਦੇ ਘਪਲੇ ਕੀਤੇ ਨੇ ਜੀ ਇਹਨਾਂ ਨੇ?
ਆਹ ਦੇਖ ਲਓ ਜੀ ਤੁਹਾਡੇ ਸਾਹਮਣੇ, ਪਹਿਲਾਂ ਗੁੰਡਾ ਟੈਕਸ ਲਾਇਆ ਹੋਇਆ 200 ਰੁਪਏ ਗੱਡੀ ਜੀ, ਫਿਰ ਇਹਨਾਂ ਨੇ ਇੱਕ ਗੱਡੀ ਮਗਰ 50,000 ਰੁਪਏ ਲੈਂਦੇ ਨੇ ਜੀ ਲਿਖਣ ਦਾ, 175 ਤੋਂ 80 ਗੱਡੀਆਂ ਉਹ ਲਿਖੀਆਂ ਹੋਈਆਂ ਨੇ ਜੀ। 15 ਲੱਖ ਰੁਪਏ ਇੱਕ ਇਹਨਾਂ ਨੇ ਕੰਟੇਨਰ ਬਾਹਰਲੇ ਬੰਦੇ ਦੇ ਪਵਾਏ ਨੇ, ਪਹਿਲਾਂ ਸਾਡੇ ਲੋਕਲ ਬੰਦੇ ਦੇ ਤੇ ਜੀ, ਉਹ 15 ਲੱਖ ਰੁਪਏ ਉਹਨਾਂ ਤੋਂ ਖਾ ਗਏ ਜੀ। ਇੱਕ 30 ਪੈਸੇ ਗੱਟਾ ਆਪਣਾ ਲੇਬਰ ਦਾ ਖਾ ਗਏ ਜੀ ਵਿੱਚੋਂ। ਬਹੁਤ ਜ਼ਿਆਦਾ ਘਪਲੇ ਨੇ ਜੀ, ਕੋਈ ਗੱਲ ਨਹੀਂ।
ਅੱਜ ਲਾਸਟ ਦਿਨ ਹੈ ਜੀ, ਤੁਸੀਂ ਇੱਕ ਹਫ਼ਤੇ ਦਾ ਸਮਾਂ ਦਿੱਤਾ ਸੀ ਕਿ ਅਸੀਂ ਸਥਾਨ ਤੇ ਆਵਾਂਗੇ, ਧਾਰਮਿਕ ਸਥਾਨ ਤੇ, ਜਿਸ ਨੂੰ ਨਰਿੰਦਰ ਕੌਰ ਭਰਾ ਜੀ ਮੰਨਦੇ ਨੇ, ਉਹ ਆਏ ਨਹੀਂ ਜੀ। ਜੇ ਆਉਣਾ ਹੁੰਦਾ ਹੁਣ ਤੱਕ ਆ ਜਾਂਦੇ। ਫਿਰ ਅੱਗੇ ਦਾ ਕੀ ਪ੍ਰੋਗਰਾਮ ਹੋਊਗਾ? ਇੱਕ ਹਫ਼ਤੇ ਦਾ ਅੱਜ ਲਾਸਟ ਦਿਨ ਤੀ ਜੀ ਪੂਰਾ।
ਅੱਗੇ ਦਾ ਅਸੀਂ ਯੂਨੀਅਨ ਦਾ ਰੱਖਾਂਗੇ ਜੀ ਪ੍ਰੋਗਰਾਮ, ਉਹਨਾਂ ਨੂੰ ਵੀ ਜਾ ਕੇ ਬੋਰਡ ਤੇ ਚੜ੍ਹ ਕੇ ਚੈਲੰਜ ਕਰਾਂਗੇ ਵੀ ਵਿੱਕੀ ਨੇਮ ਚੱਕ ਕੇ ਆਏ ਤੇ ਵੀ ਆ ਜਾ ਸਾਡੇ ਨਾਲ ਚੱਲ। ਅਸੀਂ ਪੁੱਛਾਂਗੇ ਤੁਹਾਨੂੰ ਸਵਾਲ। ਤੁਸੀਂ ਹੁਣ ਵਾਲੀ ਕਮੇਟੀ ਦੀ ਗੱਲ ਕਰਦੇ, ਪਿਛਲੀ ਪੰਜ ਜਿਹੜੀ ਪਿਛਲੀ ਕਮੇਟੀ ਦੀ ਪੰਜ ਮੈਂਬਰੀ, ਤੁਹਾਨੂੰ 10 ਨੂੰ ਸਵਾਲ ਪੁੱਛੂੰਗਾ ਮੈਂ ਇਕੱਲੇ ਇਕੱਲੇ ਨੂੰ, ਜਵਾਬ ਦੇ ਦੇਣ ਉਹ।
ਹੁਣ ਤੁਹਾਡੇ ਟਰੱਕ ਨੇ ਜੀ ਜਿਹੜੇ, ਉਹਨਾਂ ਨੂੰ ਕੰਮ ਮਿਲ ਰਿਹਾ ਯੂਨੀਅਨ 'ਚ ਜਾਂ ਖੜੇ ਨੇ ਉਦਾਂ ਹੀ?
ਮਿਲ ਰਿਹਾ ਜੀ ਕੰਮ, ਉਸੇ ਲੋਟ ਚੱਲ ਰਿਹਾ ਜੀ ਕੰਮ ਦਾ। ਅਸੀਂ ਇਹ ਨਹੀਂ ਕਹਿੰਦੇ ਵੀ ਨਹੀਂ ਹੋਣਾ ਚਾਹੀਦਾ ਜੀ ਕੰਮ।
ਉਹ ਕਹਿ ਰਹੇ ਸੀ ਨਾ ਮੈਂਬਰਸ਼ਿਪ ਰੱਦ ਕਰਾਂਗੇ।
ਮੇਰੀ ਮੈਂਬਰਸ਼ਿਪ ਰੱਦ ਕਰ ਹੀ ਨਹੀਂ ਸਕਦੇ ਜੀ, ਐਂ ਕਿਵੇਂ ਕਰ ਦੇਣਗੇ ਜੀ? ਨਾ ਮੈਂ ਹੋਣ ਦੇਵਾਂ, ਲਾ ਲੈਣ ਜ਼ੋਰ ਜਿਹੜਾ ਲਾਉਣਾ।
ਕਹਿੰਦੇ ਅਦਾਰੇ ਨੂੰ ਬਦਨਾਮ ਕਰ ਰਹੇ ਹੋ ਤੁਸੀਂ।
ਅਸੀਂ ਬਦਨਾਮ ਨਹੀਂ ਕਰ ਰਹੇ ਜੀ, ਬਦਨਾਮ ਉਹਨਾਂ ਨੇ ਕਰਿਆ ਜਿਹੜਾ 2-2 ਕਰੋੜ ਰੁਪਇਆ ਖਾਂਦੇ ਨੇ, ਸਾਤੋਂ 30 ਲੱਖ ਰੁਪਇਆ ਲੈ ਕੇ 4 ਦਿਨ ਆਪਦੇ ਘਰੇ ਰੱਖਿਆ, ਪੰਜਵੇਂ ਦਿਨ ਸਾਨੂੰ ਮੋੜ ਕੇ ਜਾ ਰਹੇ ਨੇ। ਬਦਨਾਮ ਉਹ ਕਰਦੇ ਨੇ ਜੀ।
30 ਲੱਖ ਤੇ ਫੋਰਚੂਨਰ ਭਾਰੀ ਪੈ ਗਈ।
ਹਾਂਜੀ
ਜੀ। ਸੋ ਧੰਨਵਾਦ ਜੀ। ਹਾਂਜੀ, ਇਹ ਸਨ ਮਨਜੀਤ ਸਿੰਘ ਕਾਕਾ ਜੀ, ਜਿਨ੍ਹਾਂ ਨੇ ਕਿਹਾ ਕਿ ਅਸੀਂ ਅੱਗੇ ਵੀ ਜਿਹੜਾ ਇਹ ਚੱਲ ਰਿਹਾ ਸਿਸਟਮ ਇਸੇ ਤਰ੍ਹਾਂ ਜਾਰੀ ਰੱਖਾਂਗੇ। ਟਰੱਕ ਯੂਨੀਅਨ ਭਵਾਨੀਗੜ੍ਹ ਦੇ ਵਿੱਚ ਵੀ ਜਿਹੜਾ ਵੱਡਾ ਇਕੱਠ ਰੱਖਿਆ ਜਾਊਗਾ, ਘਿਰਾਓ ਕੀਤਾ ਜਾਊਗਾ, ਤਾਂ ਕਿ ਜੋ ਪ੍ਰਧਾਨ ਨੇ ਸਹੁੰ ਚੁੱਕੀ ਆ ਉਹਨਾਂ ਨੂੰ ਵੀ ਸਵਾਲਾਂ ਦੇ ਘੇਰੇ 'ਚ ਖੜਾ ਕੀਤਾ ਜਾਊਗਾ। ਫਿਲਹਾਲ ਅੱਗੇ ਕੀ ਹੁੰਦਾ ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਤੁਸੀਂ ਦੇਖ ਰਹੇ ਹੋ ਵੱਡੇ ਇਕੱਠ ਨੇ ਜਿਹੜੇ ਉਹ ਇੱਥੇ ਰੱਖੇ ਗਏ ਨੇ ਸੰਤ ਬਾਬਾ ਪੂਰਨ ਸਿੰਘ ਜੀ ਦੇ ਅਸਥਾਨ ਤੇ। ਫਿਲਹਾਲ ਕੀ ਹੁੰਦਾ ਉਹ ਵੀ ਤੁਹਾਨੂੰ ਦਿਖਾਵਾਂਗੇ, ਅੱਗੇ ਕੀ ਫੈਸਲੇ ਹੁੰਦੇ ਨੇ। ਤੁਸੀਂ ਬਣੇ ਰਹੋ punjabi lok channel ਦੇ ਨਾਲ।